ਜ਼ਮੀਨਾਂ ਤੇ ਕੇਂਦਰ ਦਾ ਹਮਲਾ, ਇੱਕ ਦੇਸ਼ ਇੱਕ ਰਜਿਸਟ੍ਰੇਸ਼ਨ। ਸਾਥੀਓ, ਅਦਾਰਾ inqlabi sada rahh ਵਿੱਚ ਤੁਹਾਡਾ ਸਵਾਗਤ ਹੈ। ਕੇਂਦਰ ਸਰਕਾਰ ਲਗਾਤਾਰ ਕੇਂਦਰੀਕਰਨ ਦੀ ਨੀਤੀ ਤਹਿਤ ਸੂਬਿਆਂ ਦੇ ਅਧਿਕਾਰਾਂ ਦੇ ਵਿੱਚ ਦਖਲਅੰਦਾਜ਼ੀ ਕਰ ਰਹੀ ਹੈ। ਕੇਂਦਰੀਕਰਨ ਤੱਤ ਵਿੱਚ ਕਾਰਪੋਰੇਟ ਦੀ ਸੇਵਾ ਤੇ ਲੋਕਾਂ ਦੇ ਹੱਕਾਂ ਤੇ ਡਾਕਾ ਹੈ। ਖੇਤੀ ਕਾਨੂੰਨ, ਡੈਮ ਸੇਫਟੀ ਐਕਟ, ਬਿਜਲੀ ਸੋਧ ਬਿੱਲ, ਬੀਜ ਬਿੱਲ, BSF ਨੂੰ ਬਾਰਡਰ ਤੋਂ 50 ਕਿਲੋਮੀਟਰ ਤੱਕ ਅੰਦਰ ਦਾ ਅਧਿਕਾਰ ਦੇਣਾ, ਫ੍ਰੀ ਟ੍ਰੇਡ ਐਗਰੀਮੈਂਟ ਦੀਆਂ ਕੋਸ਼ਿਸ਼ਾਂ ਆਦਿ ਇਸ ਦੀਆਂ ਪ੍ਰਮੁੱਖ ਉਦਾਹਰਨਾਂ ਹਨ। ਉਸੇ ਪਾਸੇ ਚੱਲਦਿਆਂ ਕੇਂਦਰ ਨੇ ਇੱਕ ਵਾਰ ਫਿਰ ਕਿਸਾਨਾਂ ਅਤੇ ਜ਼ਮੀਨਾਂ ਤੇ ਹਮਲਾ ਬੋਲਦੇ ਹੋਏ ਇੱਕ ਦੇਸ਼ ਇੱਕ ਰਜਿਸਟ੍ਰੇਸ਼ਨ ਦੀ ਨੀਤੀ ਲਿਆਂਦੀ ਹੈ, ਜਦ ਕਿ ਜ਼ਮੀਨ ਤੇ ਖੇਤੀ ਸੂਬਿਆਂ ਦਾ ਅਧਿਕਾਰ ਹੈ। ਇਸ ਬਾਰੇ ਕਾਨੂੰਨ ਬਣਾਉਣ ਦਾ ਕੇਂਦਰ ਸਰਕਾਰ ਨੂੰ ਕੋਈ ਅਧਿਕਾਰ ਨਹੀਂ ਹੈ। ਇੱਕ ਦੇਸ਼ ਇੱਕ ਰਜਿਸਟ੍ਰੇਸ਼ਨ ਤਹਿਤ ਕੇਂਦਰ ਸਰਕਾਰ ਸਮੁੱਚੀ ਜ਼ਮੀਨ ਦੇ ਰਿਕਾਰਡ ਨੂੰ ਡਿਜੀਟਲ ਕਰਨਾ ਚਾਹੁੰਦੀ ਹੈ, ਤਾਂ ਕਿ ਸਮੁੱਚੇ ਮੁਲਕ ਦੀ ਜ਼ਮੀਨ ਬਾਰੇ ਸਮੁੱਚਾ ਰਿਕਾਰਡ ਆਨਲਾਈਨ ਹੋਵੇ, ਤਾਂ ਜੋ ਜੇਕਰ ਕਿਸੇ ਵੀ ਖਿੱਤੇ ਵਿੱਚ ਕਾਰਪੋਰੇਟ ਘਰਾਣੇ ਨੂੰ ਜ਼ਮੀਨ ਚਾਹੀਦੀ ਹੋਵੇ ਤਾਂ ਉਹਨਾਂ ਨੂੰ ਕਿਸੇ ਵੀ ਸੂਬੇ ਦੇ ਰਿਕਾਰਡ ਨਾਲ ਮੱਥਾ ਮਾਰਨ ਦੀ ਜ਼ਰੂਰਤ ਨਹੀਂ। ਆਨਲਾਈਨ ਹੀ ਉਹਨਾਂ ਕੋਲ ਸਾਰੀ ਜਾਣਕਾਰੀ ਉਪਲਬਧ ਹੋਵੇਗੀ। ਇਸ ਦੇ ਨਾਲ ਬਹੁਤ ਸਾਰੀਆਂ ਜ਼ਮੀਨਾਂ ਜਿਨ੍ਹਾਂ ਕਿਸਾਨਾਂ ਕੋਲ ਮਾਲਕਾਨਾ ਹੱਕ ਨਹੀਂ, ਉਹਨਾਂ ਦੀ ਨਿਸ਼ਾਨਦੇਹੀ ਵੀ ਕੰਪਨੀਆਂ ਵਾਸਤੇ ਸੌਖੀ ਹੋ ਜਾਏਗੀ। ਉਦਾਹਰਨ ਵਜੋਂ ਪੰਜਾਬ ਵਿੱਚ ਬਹੁਤ ਸਾਰੇ ਕਿਸਾਨ ਜਿਨ੍ਹਾਂ ਨੇ ਦਰਿਆਵਾਂ ਦੀ, ਜੰਗਲਾਤ ਦੀ, ਰੇਲਵੇ ਦੀ ਜ਼ਮੀਨ ਆਬਾਦ ਕੀਤੀ ਹੈ ਤੇ ਬਹੁਤ ਸਾਰੇ ਕਿਸਾਨਾਂ ਜੋ ਅਜੇ ਵੀ ਮੁਜ਼ਾਰਿਆਂ ਦੇ ਰੂਪ 'ਚ ਹਨ, ਅਲੱਗ-ਅਲੱਗ ਜ਼ਮੀਨਾਂ ਤੇ ਕਾਸ਼ਤ ਕਰ ਰਹੇ ਹਨ, ਪਰ ਮਾਲਕਾਨਾ ਹੱਕ ਨਹੀਂ। ਹੁਣ ਵੀ ਜਦੋਂ ਕੋਈ ਕੁਦਰਤੀ ਆਫਤ ਆਉਂਦੀ ਹੈ ਤਾਂ ਇਹਨਾਂ ਕਿਸਾਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਮੁਆਵਜ਼ਾ ਨਹੀਂ ਮਿਲਦਾ। ਮੁਆਵਜ਼ਾ ਸਿਰਫ ਰਜਿਸਟਰੀ ਵਾਲੀ ਜ਼ਮੀਨ ਦਾ ਹੀ ਮਿਲਦਾ ਹੈ। ਜਦੋਂ ਸਮੁੱਚੇ ਮੁਲਕ ਦਾ ਜ਼ਮੀਨਾਂ ਦਾ ਇਹ ਰਿਕਾਰਡ ਆਨਲਾਈਨ ਹੋਵੇਗਾ ਕਿ ਕਿਹੜੀਆਂ ਜ਼ਮੀਨਾਂ ਮਾਲਕੀ ਵਾਲੀਆਂ ਤੇ ਕਿਹੜੀਆਂ ਨਹੀਂ, ਤਾਂ ਆਬਾਦਕਾਰਾਂ ਦੀ ਜ਼ਮੀਨ ਦੇ ਉੱਪਰ ਹਮਲਾ ਬੋਲਣਾ ਹੋਰ ਸੌਖਾ ਹੋ ਜਾਵੇਗਾ। ਪੰਚਾਇਤੀ ਜ਼ਮੀਨਾਂ, ਨਜ਼ੂਲ ਵਗੈਰਾ ਵੀ ਹਮਲੇ ਹੇਠ ਆਉਣਗੀਆਂ। ਇਸ ਤੋਂ ਇਲਾਵਾ ਕੇਂਦਰ ਸਰਕਾਰ ਲਗਾਤਾਰ ਸਰਕਾਰੀ ਖਰੀਦ ਨੂੰ ਸੀਮਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਕਿਹੜੀ-ਕਿਹੜੀ ਜ਼ਮੀਨ ਰਜਿਸਟਰੀ ਵਾਲੀ ਹੈ ਤੇ ਕਿਸਾਨ ਕੋਲ ਕਿੰਨੀ ਜ਼ਮੀਨ ਹੈ ਅਤੇ ਕਿਸ ਦਾ ਅਨਾਜ ਖਰੀਦਿਆ ਜਾਣਾ ਹੈ ਤੇ ਕਿਸ ਦਾ ਅਨਾਜ ਨਹੀਂ ਖਰੀਦਿਆ ਜਾਣਾ, ਉਸ ਲਈ ਵੀ ਇਹ ਨੀਤੀ ਕੰਮ ਕਰੇਗੀ। ਉਦਾਹਰਨ ਵਜੋਂ ਭਗਵੰਤ ਮਾਨ ਸਰਕਾਰ ਬਣਨ ਤੇ ਇਸਨੇ ਮੂੰਗੀ ਦਾ MSP ਦੇਣ ਦਾ ਐਲਾਨ ਕੀਤਾ, ਪਰ ਸ਼ਰਤ ਸੀ ਕਿ ਕਿਸੇ ਕਿਸਾਨ ਦੀ 5 ਏਕੜ ਤੋਂ ਵੱਧ ਮੂੰਗੀ ਨਹੀਂ ਖਰੀਦੀ ਜਾਵੇਗੀ। ਸੋ ਇਸ ਤਰ੍ਹਾਂ ਸਰਕਾਰੀ ਖਰੀਦ ਨੂੰ ਸੀਮਤ ਕਰਨ ਵਾਸਤੇ ਵੀ ਕੇਂਦਰ ਸਰਕਾਰ ਇਸ ਤਰ੍ਹਾਂ ਦੇ ਕਦਮ ਚੱਕ ਰਹੀ ਹੈ। ਇਸ ਤੋਂ ਇਲਾਵਾ ਜਦੋਂ ਕਿਸੇ ਵੀ ਪ੍ਰੋਜੈਕਟ ਵਾਸਤੇ ਕਾਰਪੋਰੇਟ ਨੂੰ ਜ਼ਮੀਨ ਚਾਹੀਦੀ ਹੁੰਦੀ ਹੈ ਤਾਂ ਜ਼ਮੀਨ ਕਿਉਂਕਿ ਸੂਬੇ ਦਾ ਅਧਿਕਾਰ ਹੈ, ਸੂਬਾ ਸਰਕਾਰ ਦੀ ਵੀ ਵਿੱਚ ਦਖਲਅੰਦਾਜ਼ੀ ਹੁੰਦੀ ਹੈ। ਸੂਬਾ ਸਰਕਾਰ ਨੇ ਜ਼ਮੀਨ ਅਕਵਾਇਰ ਕਰਕੇ ਦੇਣੀ ਹੁੰਦੀ ਹੈ ਤੇ ਮੁਆਵਜ਼ਾ ਨਾ ਮਿਲਣ ਤੇ ਕਿਸਾਨ ਰੋਸ ਪ੍ਰਦਰਸ਼ਨ ਵੀ ਸੂਬਾ ਸਰਕਾਰ ਖਿਲਾਫ ਕਰਦੇ ਹਨ।
ਪਰ ਹੁਣ ਸੂਬੇ ਨੂੰ ਬਿਲਕੁਲ ਬਾਹਰ ਕਰ ਦਿੱਤਾ ਜਾਵੇਗਾ। ਕੇਂਦਰ ਜਿੱਥੇ ਵੀ ਕਾਰਪੋਰੇਟ ਨੂੰ ਚਾਹੇਗਾ, ਉਹ ਜ਼ਮੀਨ ਦਵਾ ਸਕੇਗਾ। ਤਾਂ ਜੇਕਰ ਕੋਈ ਸੂਬਾ ਸਰਕਾਰ ਕੇਂਦਰ ਨਾਲ ਸਿਆਸੀ ਵਿਰੋਧ ਦੇ ਚੱਲਦਿਆਂ ਨਹੀਂ ਵੀ ਜ਼ਮੀਨ ਦੇਣਾ ਚਾਹੁੰਦੀ, ਉਹ ਕੁਝ ਨਹੀਂ ਕਰ ਸਕੇਗੀ। ਇਸ ਦੇ ਨਾਲ ਜ਼ਮੀਨ ਲੈਣੀ ਤੇ ਜ਼ਮੀਨ ਵਾਸਤੇ ਢੁਕਵਾਂ ਮੁਆਵਜ਼ਾ ਨਾ ਦੇਣਾ ਆਮ ਹੋਵੇਗਾ ਤੇ ਕਿਸਾਨਾਂ ਦੀ ਹੋਰ ਲੁੱਟ ਦਾ ਰਾਹ ਖੁੱਲ੍ਹ ਜਾਵੇਗਾ। ਜ਼ਮੀਨ ਅਤੇ ਖੇਤੀ ਸੂਬਿਆਂ ਦਾ ਅਧਿਕਾਰ ਖੇਤਰ ਹੈ, ਪਰ ਕੇਂਦਰੀਕਰਨ ਦੀ ਧੁੱਸ ਅੱਗੇ ਜ਼ਿਆਦਾਤਰ ਸੂਬਾ ਸਰਕਾਰਾਂ ਵਿਛੀਆਂ ਹੋਈਆਂ ਹਨ। ਇੱਕ ਦੇਸ਼ ਇੱਕ ਰਜਿਸਟ੍ਰੇਸ਼ਨ ਦੀ ਨੀਤੀ ਨੂੰ ਹੁਣ ਤੱਕ 17 ਸੂਬਾ ਸਰਕਾਰਾਂ ਸਹਿਮਤੀ ਦੇ ਚੁੱਕੀਆਂ ਹਨ। ਪੰਜਾਬ ਸਰਕਾਰ ਵੀ ਉਹਨਾਂ ਦੇ ਵਿੱਚੋਂ ਇੱਕ ਹੈ। ਪੰਜਾਬ ਸਰਕਾਰ ਨੇ ਪਿਛਲੇ 4 ਸਾਲਾਂ ਦੇ ਆਪਣੇ ਕਾਰਜਕਾਲ ਦੇ ਵਿੱਚ, ਭਾਵੇਂ ਉਹ ਡੈਮ ਸੇਫਟੀ ਐਕਟ ਸੀ, ਭਾਵੇਂ ਚੰਡੀਗੜ੍ਹ ਤੋਂ ਪੰਜਾਬ ਦੇ ਹੱਕ ਨੂੰ ਲਗਾਤਾਰ ਖਤਮ ਕਰਨ ਦਾ ਮਾਮਲਾ ਤੇ ਹੋਰ ਸੂਬਿਆਂ ਦੇ ਅਧਿਕਾਰਾਂ ਤੇ ਕੇਂਦਰ ਨੇ ਡਾਕੇ ਮਾਰੇ। ਪੰਜਾਬ ਸਰਕਾਰ ਹਮੇਸ਼ਾ ਹੀ ਭਾਜਪਾ ਦੀ ਬੀ ਟੀਮ ਬਣ ਕੇ ਵਿਚਰਦੀ ਰਹੀ ਅਤੇ ਕਦੇ ਵੀ ਸੂਬਿਆਂ ਦੇ ਅਧਿਕਾਰਾਂ ਲਈ ਡਟ ਕੇ ਨਹੀਂ ਖੜ੍ਹੀ ਅਤੇ ਹੁਣ ਵੀ ਇੱਕ ਦੇਸ਼ ਇੱਕ ਰਜਿਸਟ੍ਰੇਸ਼ਨ ਨੂੰ ਮਨਜ਼ੂਰੀ ਦਿੱਤੀ ਜਾ ਚੁੱਕੀ ਹੈ। ਸੋ ਆਓ ਇਸ ਕੇਂਦਰੀਕਰਨ ਦੀ ਧੁੱਸ ਦਾ ਡਟਵਾਂ ਵਿਰੋਧ ਕਰੀਏ ਅਤੇ ਕਿਸਾਨਾਂ ਅਤੇ ਜ਼ਮੀਨਾਂ ਤੇ ਹਮਲੇ ਨੂੰ ਨਾਕਾਮ ਕਰੀਏ। ਸਾਥੀਓ, ਇਹ ਲੇਖ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਜਨਰਲ ਸਕੱਤਰ, ਕਿਰਤੀ ਕਿਸਾਨ ਯੂਨੀਅਨ ਵੱਲੋਂ ਲਿਖਿਆ ਗਿਆ ਹੈ। ਤੁਸੀਂ ਇਸ ਲੇਖ ਬਾਰੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਸਾਂਝੇ ਕਰ ਸਕਦੇ ਹੋ। ਧੰਨਵਾਦ।